ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਲੱਖੇ ਜਸਨ ਪਹੁੰਚ ਚੁੱਕੇ ਆ ਪਿੰਡ ਇਹਨਾਂ ਦਾ ਹੈਗਾ ਭਦੇਰ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਤਹਿਸੀਲ ਮਜੀਠਾ। ਦੇਖੋ ਬਾਈ ਨੇ ਵੱਡੀਆਂ ਮਈਆਂ ਲੈ ਕੇ ਆਂਦੀਆਂ ਕੁਆਲਿਟੀ ਦਾ ਪੀਸ ਤੇ ਜੱਸੇ ਅੱਜ ਕਰਾਂ ਦੀ ਬਣਾ ਰਹੇ ਕਰਾਂ ਦਿਖਾ ਰਹੇ ਕਰਾਂ ਵੀਡੀਓ ਚੰਗੀ ਬਣਾਇਆ ਖਾ ਥਾਂ ਤੁੱਲਮ
ਮੈਂ Sandeep ਵੀਰ ਨਾੜਾ ਨੂੜਾ
ਵਧੀਆ ਲੱਗਾ ਥਣ ਹਨਾ?
ਮਈਆਂ ਬੜੀਆਂ 20 20 20 22 ਲੀਟਰ ਵਾਲੀ ਮਹੀਂ ਆਈ ਹੁੰਦੀ ਵੀਰ।
ਸਹੀ
ਲੱਖੇ ਜੱਸੇ ਕਿਵੇਂ ਆ ਠੀਕ ਠਾਕ?
ਪਹਿਲਾਂ ਤੇ ਆਪਣੇ ਸਾਰੇ ਵੀਰ ਭਰਾਵਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਵਧੀਆ ਵਧੀਆ ਵੀਰ ਜੀ।
ਜਿਹੜੇ ਆਪਣੇ Sandeep dairy farm ਵਾਲੇ ਨੂੰ ਵੇਂਦੇ ਆ, ਵੱਧ ਤੋਂ ਵੱਧ ਕਮੈਂਟ ਲਾਈਕ ਸ਼ੇਅਰ ਕਰਦੇ ਆ।
ਹੋਰ ਸੁਣਾਓ?
ਪੁਰਾਣੇ ਖੰਭੇ।
ਸਾਰਿਆਂ ਦਾ ਧੰਨਵਾਦ ਜਿਹੜੇ ਅੱਜ ਤੋਂ 4-5 ਸਾਲ ਪੁਰਾਣੇ ਬੜੀ ਤਗੜੀ ਵੱਡੀ ਗੱਲ ਵੀਰ ਹੁਣਾਂ ਦੀ ਬਹਾਦਰੀ ਜਿਹੜੀ ਵੀ ਰੋਜ਼ ਵੀਡੀਓ
ਹਾਂ।
ਨਹੀਂ ਪੁਰਾਣੇ
ਬਾਹਰ ਦੇ ਮੁਲਕਾਂ ਤੱਕ ਵੀਡੀਓ ਵੇਖਣ ਦੇ ਹਾਂ।
ਅੱਛਾ ਚਲੋ ਚਲੋ।
ਨਹੀਂ Sandeep ਵੀਰ ਕਹਿਣਾ ਹੀ ਚਾਹੀਦਾ।
Canada, America, U S A, Australia, ਸਾਰੇ ਮੁਲਕਾਂ ਦੇ।
ਘੱਟੋ ਘੱਟ ਤੁਸੀਂ ਮੰਨੋ ਮੈਂ Sandeep ਵੀਰ ਰਿਜਕ ਦੇ ਖਲੋਤੇ ਕਿੰਨੇ ਫੋਨ ਆਉਂਦੇ ਨੇ ਕਿਤੇ ਨੇ?
ਹਾਂ।
50 70 50
ਰੋਜ਼ ਹਨਾ ਬਗੈਰ ਵੀਡੀਓ ਵੇਖ ਲਓ ਹਨਾ।
ਬਾਹਰੋਂ। ਹਾਂਜੀ।
ਵੀ ਕਿਦਨ ਵੀਡੀਓ ਪਾਉਣੀ ਆ, ਕਿਦਾਂ ਕੀ ਆ, ਵੇਖ ਲਓ, ਪਿਆਰ ਕਰਦੇ ਦੰਦੇ
ਪਿਆਰ ਕਰਦੇ ਉਹਨਾਂ ਨੇ ਉੱਥੇ ਗਾਂ ਵਿਚਾਰੇ ਨੇ ਕੀ ਹੈ ਨਾ ਰੱਖਣਾ।
ਚਲੋ ਅਸੀਂ ਕਹਿਣਾ ਨਹੀਂ ਚਾਹੁੰਦਾ, ਮਾਨ ਨਹੀਂ ਕਰਨਾ।
ਹਾਂ ਬਿਲਕੁਲ ਬਿਲਕੁਲ। ਚਲੋ ਮਹਾਰਾਜ ਐਂ ਬਾਬਾ ਨਾ ਤਰੱਕੀਆਂ ਬਖਸ਼ੇ ਤੁਹਾਨੂੰ ਤੇ ਵਧੀਆ ਬਸ ਬਸ ਬਸ।
ਹਾਂਜੀ। ਹਾਂਜੀ। ਬਾਕੀ ਭਰਾਵਾਂ ਦੇ ਸ- ਨਾਲ ਹੀ ਆ ਜੀ। ਹਾਂਜੀ। ਜਿੰਨਾ ਸਾਨੂੰ ਮਾਣ ਤੇ ਸਤਿਕਾਰ ਬਖਸ਼ਿਆ Sandeep dairy farm ਨੂੰ।
ਠੀਕ। ਹਾਂਜੀ।
ਹਾਂਜੀ।
ਹੋਰ ਸੁਣਾਓ?
ਵਧੀਆ ਠੀਕ ਠਾਕ ਜੀ।
ਵਧੀਆ ਵਧੀਆ Sandeep,
ਜੱਸਾ ਕਿਵੇਂ ਠੀਕ ਠਾਕ?
ਹਾਂਜੀ।
ਵਧੀਆ।
ਕਿਵੇਂ ਇੱਧਰ ਕਿਵੇਂ ਚੱਲੀ ਜਾਂਦੀ ਆ?
ਵਧੀਆ।
ਵਧੀਆ ਵਧੀਆ Sandeep, ਚੜ੍ਹਦੀ ਕਲਾ, ਵਧੀਆ।
ਚਲੋ ਚਲੋ ਵਧੀਆ। ਤੇ ਕਰੀ ਸ਼ੁਰੂ ਭਰਾ? ਆ ਜਾਓ ਜੀ ਫਿਰ ਆ ਜਾਓ।
ਹਾਂਜੀ ਕਰੋ।
ਲਿਆਓ ਜੀ ਕਰਾਂ ਦੇ। ਇਹ ਆ ਚੱਕ ਲਾ ਤਾ ਆਪਾਂ।
ਆ Sandeep ਜੀ
ਠੀਕ ਆ? ਹਾਂਜੀ।
ਤੇ ਜੇ ਸੂਏ ਮੈਂ ਸੂ ਸੂ ਪੈਣੀ ਮਈ ਅੱਜ ਰਾਤ ਰਾਤ।
Sandeep ਵੀ ਦੂਜੇ ਸੂਬੇ ਕਹਿਣਾ ਜਿਹਦੇ ਰਿਜਕ ਦੇ ਖਲੋਤੇ ਆ 19 ਕਿਲੋ ਦੁੱਧ ਦਿੱਤਾ ਮੈਂ।
ਅੱਛਾ।
ਕੰਡੇ ਤੇ ਰੱਖ ਕੇ ਮਹੀਂ ਨੇ ਦੁੱਧ ਦਿੱਤਾ, ਫੌਜੀ ਬੰਦੇ ਸੂਬੇਦਾਰ ਕੋਲ ਲਈ ਆ।
19 ਕਿਲੋ ਦੁੱਧ ਦਿੱਤਾ ਝੋਟੀ ਨੇ।
ਮੈਂ ਵੀ ਫਿਰ ਵੱਡੀ ਲੱਗਦੀ ਬਾਈ ਬਹੁਤ ਵੱਡੀ ਵਾ।
ਹਾਂਜੀ, ਹਰਿਆਣਿਓਂ ਜਾ ਕੇ ਲਿਆਂਦੀ ਸੀ ਉਹਨੇ ਪਹਿਲੇ ਸੂਏ।
ਹੈ?
ਜੀਂਦ ਜੋ ਆਈ ਝੋਟੀ ਏ।
ਜੀਨ ਚੋਂ ਪਹਿਲੇ ਸੂਏ ਲਿਆਂਦਾ ਕਾ ਤੀਜਾ ਸੂਆ ਸੁਣੀ ਮੈਂ।
ਲੋ ਜੀ ਤੀਜਾ ਸੂਆ ਤੇ
ਵੇਖੋ ਮੈਂ
ਇਹ ਝੂਠ ਨਹੀਂ ਪਾਉਣਾ ਵੀ ਦੂਜੇ ਸੁਣੀ ਆ, ਤੀਜੇ ਸੁਣੀ ਆ, ਦੂਜੇ ਸੂਏ 18 ਕਿਲੋ ਦੁੱਧ ਆਂਦਾ ਮੈਂ ਚੋਇਆ।
ਮੈਂ
ਆਪੇ ਅੱਗੇ ਵੀਰ ਮੇਰੇ।
ਤੇ ਆਪ ਹੀ ਵੇਖੋ ਹੁਣ ਤੁਸੀਂ ਕਰਾਂ ਦੇ।
ਵੇਖੋ ਮੈਂ।
ਇਹ ਆ ਵੇਖੋ ਲੇਵਾ। ਬੜਾ ਜ਼ਬਰਦਸਤ ਲੇਵਾ ਤੇ ਬਹੁਤ ਵੱਡੀ ਮੈਂ ਵਾ। ਚੈੱਕ ਕਰੋ ਕਰੋ ਮੇਰੇ ਵੀਰ। ਆ ਦੇਖੋ ਠੀਕ ਆ।
ਫੁੱਲ ਵੱਡੀ Sandeep ਵੀਰ, ਫੁੱਲ ਜਿਹਨੂੰ
ਬਾਕੀ ਨਾੜਾ ਨੂੜਾ ਖਾਓ ਲੇਵੇ ਤੇ ਸਾਰੇ ਸਰੀਰ ਤੇ।
ਨਹੀਂ ਠੀਕ ਆ ਫਿਰ।
ਮੈਂ ਨੇ ਕੱਲੀ ਕੱਲੀ ਨਾੜ।
ਆ ਜਾ।
Sandeep ਨਹੀਂ ਸੂੰਡੀ ਆ ਰਾਤ ਸੂਬੇ ਸਵੇਰੇ ਸੂਬੇ ਸੂੰਡੀ ਆ ਨਹੀਂ ਤਿਆਰ।
ਹਾਂ। ਬਸ ਮੁੱਲ ਬਸ ਉਹੀ ਰੱਖਣਾ ਵਾ ਟਾਈਮ ਤੇ ਜਾਵੇ ਘਰ ਨੂੰ ਕਿ ਨਹੀਂ?
ਹਾਂਜੀ ਟਾਈਮ
Sandeep ਵੀਰ ਨਹੀਂ ਕੋਈ
ਹਨਾ ਲਖਿਆ?
ਹਾਂਜੀ।
ਹਾਂਜੀ ਫਿਰ।
ਆਪਾਂ ਤਾਂ Sandeep ਵੀਰ 20 ਦੇ ਹਿਸਾਬ ਨਾਲ ਮੈਂ ਇਹ ਗਰੰਟੀ ਦੇ ਕੇ ਲਿਖ ਕੇ ਦੇਵਾਂ, 20 ਦੇ ਹਿਸਾਬ ਨਾਲ ਲਿਖ ਕੇ ਦੇਵਾਂਗੇ।
20 ਕਿਲੋ ਦੁੱਧ ਦੀ ਮੈਂ ਓੜਨਾ ਘੱਲ ਦਾਂਗੇ ਵੀਰ ਭਰਾਵਾਂ ਦੇ ਘਰ।
ਐ ਦਿਖਾ ਕਰੇ ਪੂਰਬਾ ਚੱਕ ਬਾ ਬਾ ਠੀਕ ਆ।
ਵੇਖੋ।
ਆ ਵੇਖੋ, ਇਹ ਜੀਆਂ ਕਰਦੀਆਂ Sandeਪ 20 20 ਕਿਲੋ ਦੁੱਧ ਦਾ ਕੱਪੜਾ ਉੱਤੋਂ ਲਾ ਦਿੰਦੇ ਆ।
ਭਾਈ ਭਾਈ ਵੇਖੀ ਮਾੜੇ ਵੇਖੋ ਵੇਖੋ ਵੇਖੋ। ਠੀਕ ਆ।
ਖਾ ਦੋ Sandeep ਵੀਰ, ਮੈਂ ਤਾਂ ਕੱਦ ਕੁੱਦ ਵਿਖਾ
ਵੇਖੋ ਮੈਂ।
ਵੱਡੀ ਮੈਂ ਵੱਡੀ ਪੂਰੀ ਵੱਡੀ ਮੱਝ।
ਪੂਰੀ ਫੁੱਲ ਸਾਈਜ਼ ਜਿਹਨੂੰ ਫੁੱਲ ਆਂਦੇ ਆ।
ਜੀਂਦ ਦੀ ਮੈਂ
ਹਾਂਜੀ ਫਿਰ।
ਐ ਜੀ ਵੱਡੀ ਗੱਡੀ ਜਾਂਦੀ ਐਵੇਂ ਨਿੱਕੀਆਂ ਨੂੰ ਕਹਿ ਦੇ ਬਲੈਰੋ ਲੈ ਆਇਓ ਜੀ। ਇਹਨੂੰ ਆ ਨਹੀਂ ਆਉਂਦੀ ਜਿਹੜੀ ਐ ਲਿਆਂਦੀ ਮੈਂ ਲੱਗਦਾ Sandeep ਐ ਕਰਦੀ ਛੋਟਾ ਸੀ
ਹਾਂ, ਅੱਛਾ।
ਹਾਂ।
ਨਿੱਕੀਆਂ ਨਿੱਕੀਆਂ ਨੂੰ ਕਹਿ ਦੇਣਗੇ ਵੱਡੀਆਂ ਗੱਡੀਆਂ ਲੈ ਕੇ ਆ ਜਾਓ ਜੀ। ਨਿੱਕੀਆਂ ਮੈਂ ਕਿਹਾ ਨਿੱਕੀ ਨੂੰ ਸਚਾਈ ਸਚਾਈ ਚੱਲੂਗੀ। ਹਾਂ ਨਾ Sandeep ਮੁੱਲ ਇਹੋ ਜਿਹੇ ਲੋਕੀ ਦੋ ਹੀ ਮੰਗ ਲਏ ਤੇ ਢਾਈ ਵੀ ਮੰਗ ਲਏ ਤੇ ਆ।
ਹਾਂ।
ਹਾਂ ਤੇ ਨਾ ਮੈਂ 140 ਦੀ ਦਵਾਂਗੇ।
ਨਹੀਂ ਠੀਕ ਆ।
ਇੱਕ 40 ਦੀ ਮਹੀਂ ਦੇ ਦਾਂਗੇ।
ਚਲੋ।
ਕਰ ਦਾਂਗੇ ਮਾਨ ਤਾਨ ਬਾਕੀ ਆਏ ਗਏ ਦਾ ਵੀਰ ਦਾ ਨਾਲ।
ਮਾਂ ਤਾਂ ਕਰ ਦਾਂਗੇ ਪਰ 20 ਕਿਲੋ ਵਾਲੀ ਮਹੀਂ ਆ।
ਹਾਂਜੀ।
ਬਸ ਠੀਕ ਹੈ ਨਹੀਂ ਵੱਡੀ।
ਉਹਦੇ ਹਿਸਾਬ ਨਾਲ ਵੀਰ ਮੇਰਾ ਸਾਈ ਪਾਵੇ ਤੇ ਲਵੇ ਰਾਤ ਤੱਕ ਮਹੀਂ ਸੂਬੂਗੀ ਤਿਆਰ ਆ।
ਹਾਂ। ਨਹੀਂ ਮੈਂ ਵੀ ਵੱਡੀ ਹੈ ਬਹੁਤ।
ਜੇ ਕੋਈ ਆਪਣਾ ਵੀਰ ਕੋਈ ਆਪਣਾ ਭਰਾ ਕੋਈ ਕਹੂਗਾ ਨਾ
ਥਾਣੀ ਬੜਾ ਸੋਹਣਾ ਲੱਗਾ ਬੜਾ।
ਹਾਂਜੀ।
ਆ ਬਹੁਤ ਡਬਲ ਥਣ ਲੱਗਾ ਦੁੱਧ ਵਾਲਾ।
ਤੇ
ਜਿਹਨੂੰ ਤੇ ਪਛਾਣ ਆ ਵੀਰ ਉਹ ਤੇ ਮਿੰਟ ਨਾਲ ਲਾਊਗਾ।
5000 ਮੇਰਾ ਵੀਰ ਸਾਈ ਪਾ ਦੇ ਕੋਈ ਗੱਲ ਨਹੀਂ ਤੇ ਘਰ ਮੱਝ ਛੱਡ ਕੇ ਪੈਸੇ ਲਿਆਵਾਂਗੇ।
ਹਾਂਜੀ ਠੀਕ ਆ। ਚਲੋ ਬਸ ਠੀਕ ਆ। ਠੀਕ ਆ ਫਿਰ ਚੱਲਣ ਦੋ।
ਆਹ Sandeep ਨੀਲੀ ਦੀ ਮਹੀਂ ਆ ਦੂਜਾ ਸੂਆ।
ਆਹ ਨੀਲੀ ਦੂਜੇ ਸੂਏ ਸੂਈ ਝੋਟੀ।
ਦੂਜਾ ਸੂਆ?
ਹਾਂਜੀ ਕੱਟੀ ਮਗਰ ਆ।
ਇਹ ਉਹੀ ਸਟੋਰੀ ਵਾਲੀ।
ਹਾਂਜੀ ਉਹ ਉਹ ਜੋ।
ਹਾਂਜੀ ਉਹ ਜੋ
ਬਾਰਡਰ ਤੋਂ ਰਾ- ਰਾਣੀ ਗਈ ਸੀ।
ਇਹ ਰਾਣੀਆਂ ਬਾਰਡਰ ਤੋਂ ਲਈ ਝੋਟੀ।
ਹਾਂ ਮੈਂ ਦੱਸ ਦੇ ਰਾਤੀ ਸਟੋਰੀ ਪਾਈ ਜਾਂਦੇ ਤੁਸੀਂ।
ਹਾਂਜੀ ਉਹ
ਆਓ ਵੇਖਣ ਨੀਲੇ ਤੋਂ ਲੈ ਆਈ Sandeep
ਹਾਂ।
ਹਾਂਜੀ।
ਪੂਰੀ ਬਾਰਡਰ ਤੇ ਕੰਢਿਓਂ ਲਈ ਆ ਪਿਓਰ ਉਧਰ ਦੀ ਰਵੇ ਦੀ ਮਹੀਂ ਆ।
ਅੱਛਾ ਲਓ ਜੀ ਪਿਓਰ ਨੀਲੀ ਤੇ ਦੁੱਧ ਕਿੰਨਾ?
ਵੇਖੋ। ਦੁੱਧ
ਦੁੱਧ 10 11 ਕਿਲੋ ਬੋਲਾ ਹੀ
ਹੁਣ ਇਸ ਟਾਈਮ
ਬੋਲਾ ਹੀ ਆ। ਆਓ ਕੱਟੀ ਦਿਖਾ ਲਓ।
ਕੱਟੀ ਨੀਲੀ ਦੀ ਮਗਰ।
ਆਹ ਵੇਖੋ ਕੱਟੀ ਮਗਰ ਆ ਗਈ ਨੀਲੀ ਦੀ ਤੇ ਤੋਰੋ ਕਰਾਂ ਦੀ। ਲਓ ਜੀ ਚੈੱਕ ਕਰੋ ਕਰਾਂ ਦੀ ਤੇ
ਡੱਬ Sandeep ਆਹ ਵੇਖੋ ਗੱਲ ਬਾਤ।
ਵਾਹ ਐਂਡ ਹੀ ਹੈ ਬਾਈ ਐਂਡ ਹੀ ਹੈ।
ਦੋਵੇਂ ਬੰਨੇ ਬਹਾਨੇ ਡੱਬ ਆ Sandeep.
ਨਹੀਂ ਠੀਕ ਹੈ ਬਾਈ ਫਿਰ। ਐਵੇਂ ਥੋੜਾ ਫਿਰ ਜੋੜੀ ਮਸ਼ਹੂਰ ਹੋਈ ਪਈ ਆ।
ਹਾਂਜੀ।
ਹੈ ਲੱਖੇ ਜੱਸੇ ਹੋਣੀ।
ਜਿੱਦਾਂ ਸੰਤੇ ਬੰਤੇ ਨਹੀਂ ਮਸ਼ਹੂਰ ਹੋਏ ਤੇ ਲਖੇ ਜੱਸੇ ਨਹੀਂ ਹੋਏ।
ਹੈ? ਕਿਵੇਂ?
ਮਾ ਜਿੱਦਾਂ ਸੰਤੇ ਬੰਤੇ ਨਹੀਂ ਮਸ਼ਹੂਰ ਹੋਏ ਨਾ।
ਹਾਂ ਉਵੇਂ ਤੁਸੀਂ ਉਵੇਂ ਸਹੀ ਗੱਲ ਆ ਕਿ ਨਹੀਂ?
ਬੜੀ Sandeep ਮੈਂ ਚੰਗੀ ਹੈ ਵੀ ਦੂਜਾ ਸੂਆ ਝੋਟੀ
ਹਾਂਜੀ ਫਿਰ।
ਇਹ ਤਾਂ ਹਾਂ ਨਾ Sandeep ਭਾਵੇਂ ਇੱਕ 15 ਇੱਕ 10 ਹਾਂ ਨਾ ਇੱਕ 8 ਦੀ ਝੋਟੀ ਦੇ ਦਾਂਗੇ।
1 ਲੱਖ ਅੱਠ ਹਜ਼ਾਰ ਦੀ।
8000 ਦੀ।
ਤਿੰਨ ਹਜ਼ਾਰ ਹੋਰ ਜਾਣ ਦੋ ਇੱਕ ਪੰਜ ਦੀ ਦੇ ਦਾਂਗੇ।
ਹੈ?
ਜੇ ਇੱਕ ਪੰਜ ਦੀ ਹਜੀ ਝੋਟੀ ਕੋਈ ਦੇ ਦੇ ਫ੍ਰੀ ਦੇ ਦਾਂ ਕੱਟੀ।
ਹਾਂਜੀ।
ਬਸ ਠੀਕ ਆ ਫਿਰ।
ਵੇਖ ਲਓ ਰੇਟ Sandeep ਵੀਰ।
ਬਾਕੀ ਝੋਟੀ ਵੇਖੋ। ਵੇਖੋ।
ਵੇ ਖਾਜ ਆ ਕਿਉਂ?
ਅੱਛਾ ਅੱਛਾ।
ਮਾਰਦੀ ਵੀ ਬੁੜਕਦੀ ਕਿ ਨਹੀਂ?
ਵੇਖ।
ਉਹ ਬੂਥੀ ਵਿਖਾਓ।
ਕਿੰਨੇ ਦੇ ਕੱਟਦੀ?
ਪੰਜ ਦੀ।
ਇੱਕ ਪੰਜ ਦੀ ਹਾਂ ਨਾ।
ਇੱਕ ਪੰਜ ਦੀ।
ਹਾਂਜੀ ਲੈਸ
ਚਲੋ
ਹਾਂਜੀ ਦੇ ਦਾਂਗੇ ਦੇ ਦਾਂਗੇ।
ਕਰਕੇ।
ਜਾਣ ਦੋ।
ਇਹ Sandeep ਘਰਾਂ ਚੋਂ ਮਾਲ ਲਈਦਾ ਗੁੱਟਾਂ ਕੋ
ਹਾਂ ਹਾਂ।
ਹਾਂ ਕੋਈ ਗੱਲ ਨਹੀਂ ਆਪਣੇ ਭਰਾ ਆ ਸਾਰੇ ਚੰਗੀ ਝੋਟੀ ਜੇ ਕੋਈ ਲੈ ਜੂ ਯਾਦ ਕਰੂਗਾ।
ਬਸ ਠੀਕ ਆ। ਤੇ ਆਹ
ਇਹ Sandeep ਜੀ ਦੂਜਾ ਸੂਆ ਸੂਈ ਝੋਟੀ ਅੱਜ ਸੂਈ ਨੂੰ ਛੇਵਾਂ ਦਿਨ ਆ।
ਯਾਰ
ਮੂੰਹ ਛੇ ਦੰਦ ਜੋ।
ਮੂੰਹੋਂ ਛੇ ਦੰਦ ਹਰਿਆਣੇ ਦੀ ਝੋਟੀ ਜੀਂਦ ਦੀ।
ਲੇਵੇ ਸਾਰੇ ਯਾਰ ਇੱਕ ਆਈਟਮ ਬਾਬੀ ਬੰਨੇ।
ਵੱਡੀਆਂ ਮਈਆਂ Sandeep.
ਤੇ ਕੱਟੀ ਥੱਲੇ ਇਸ ਟਾਈਮ 13 ਕਿਲੋ ਦੁੱਧ ਤਿਆਰ ਆ।
ਤੋਰੋ।
ਵਿਖਾਓ।
ਲੋ ਜੀ 13 ਕਿਲੋ ਦੁੱਧ ਤੇ ਵੱਡੀ ਮੈਂ ਜੀ ਇਹ ਵੀ। ਝੋਟੀ ਲਾ ਲਓ ਮੱਝ ਲਾ ਲਓ ਤੇ ਵੇਖੋ ਹੈ ਦੁੱਧ ਵਾਲੀ ਆ।
ਬੱਚਾ ਵਿਖਾਓ ਅਜੇ ਸਾਰਾ ਬੱਚਾ ਚੌਵਾਂ ਪੰਜਾਂ ਦਿਨਾਂ ਦਾ ਬੱਚਾ ਛੇਆਂ ਦਾ। ਵੇਖੋ
ਕੱਟੀ ਪਿੱਛੇ ਬਹੁਤ ਟੌਪ ਦੀ ਆ ਗਈ ਆ। ਇਹ ਵੇਖੋ ਘਰਾਂ ਦੀ।
ਲਓ।
ਧਿਆਨ ਨਾਲ ਹੌਲੀ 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 ਕੋਈ ਗੱਲ ਨਹੀਂ ਕੋਈ ਨਹੀਂ।
ਲਓ।
ਕੋਈ ਨਹੀਂ ਜਾਵਾਂਗੇ ਜਾਵਾਂਗੇ ਆਂਦੀਆਂ ਗੱਡੀਆਂ ਕੋਈ ਨਹੀਂ ਕਿ ਨਹੀਂ?
ਲਾਗੋਂ ਫੜ ਕੇ ਤੋਰ ਹਾਂਜੀ।
ਕਹਿੰਦੇ ਜੱਸਿਆ ਮੈਂ ਕਿਹਾ ਕੋਈ ਜਾਣਾ ਹੀ ਆ ਕੋਈ ਗੱਲ ਨਹੀਂ।
ਹਾਂਜੀ।
ਨਾ।
ਹਾਂ।
ਕੋਈ ਨਹੀਂ ਕਾਲੀ ਪਈ। ਹੁਣ ਉਠਾਓ।
ਆ ਇੱਥੋਂ ਪਾ ਲੈਣਾ ਚਾਰੋ ਜੀ ਲਾਈ ਬੈਠੀ ਮੈਂ ਪੂਰਾ ਵੇਲਾ।
ਵਿਖਾਓ ਝੋਟੀ। ਹਾਂ, ਪੂਰਾ।
ਪੱਠੇ ਬਾਈ ਭੱਜ ਗਏ ਕਿ ਨਹੀਂ?
ਹਾਂਜੀ।
ਪੱਠਿਆਂ ਨੂੰ ਪੈ ਗਈ। 13 ਕਿਲੋ ਬੋਲਾ ਹੀ Sandeep ਕੇਲੇ ਪੰਜਾਂ ਦਿਨਾਂ ਦੀ ਛੇ ਦੰਦ ਮੂੰਹ ਜੋ।
ਤੇਰਾ 13 ਕਿਲੋ ਬੋਲਾ ਹੀ ਹੈ ਨਾ ਬਾਈ? ਚਲੋ ਠੀਕ ਆ।
ਵੱਡੀ ਝੋਟੀ ਆ Sandeep.
ਠੀਕ ਆ ਠੀਕ ਆ। ਹਾਂਜੀ ਫਿਰ।
ਇਹ ਵੀ ਜਾਇਜ਼ ਹੀ ਦੇ ਦਾਂਗੇ।
ਜੈ ਜੀ।
16 17 ਕਿਲੋ ਵਾਲੀ ਝੋਟੀ ਆ।
ਹਾਂਜੀ।
ਝੋਟੀ ਦੇ Sandeep ਆਂਦੀ ਮੈਨੂੰ 1.5 ਲੱਖ ਦੀ ਵੇਚੋ, ਪਰ ਆਪਾਂ ਡੇਢ ਨਹੀਂ ਲੈਣਾ ਨਹੀਂ ਆ।
ਹਾਂ।
ਹਾਂ ਤੇ ਨਾਲ ਝੋਟੀ 1 ਲੱਖ 40 ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ।
1.40 ਦੇ ਦਾਂਗੇ।
ਚਲੋ ਇੱਕ ਪੈਂਤੀ ਦੀ।
35 ਦੀ ਦੇ ਦਾਂਗੇ।
1.35 ਦੇ ਦਾਂਗੇ।
ਚੱਲਣ
ਪਰ Sandeep
ਪਰ ਝੋਟੀ
ਦੋ।
13 ਕਿਲੋ ਬੋਲਾ ਹੀ ਹੈ ਝੋਟੀ ਥੱਲੇ।
ਝੋਟੀ ਦੀ ਗਾੜ 2 ਕਿਲੋ ਹੋਊ, ਜਿਹੜਾ ਮਰਜ਼ੀ ਮੇਰਾ ਵੀਰ ਆਣ ਕੇ ਚੋਲੇ ਦਾ ਥਾਣਾ ਕੱਢਦੀ, ਇਕੱਲੇ ਕੱਢ ਦਿੰਦੀ ਹੈ।
ਬਸ ਠੀਕ ਹੈ। ਚਲੋ ਠੀਕ ਹੈ।
ਹਾਂਜੀ, ਇਹੋ ਪਸ਼ੂ ਆਪਣਾ ਮਈਆਂ ਦੋ ਤਿੰਨ ਵਿਕੀਆਂ ਮਈਆਂ।
ਬਾਕੀ ਆ ਵੇਖੀਆਂ Sandeep ਤੇ
ਲੋ ਜੋ ਵੇਖੀਆਂ ਤਿੰਨ ਹੀ ਮਈਆਂ, ਤਿੰਨੇ ਟੌਪ ਕੁਆਲਿਟੀ ਤੇ ਬਸ ਟਾਈਮ ਸਿਰ ਚੱਕ ਦੋ, ਹਨਾ ਜੀ?
ਹਾਂਜੀ ਹਾਂਜੀ,
ਚੱਕ ਦੋ ਹਾਂਜੀ।
ਚਲੋ ਬੋਲੋ।
ਵੱਡੀ ਮੈਂ ਕਰੀ ਫੇਰ ਖੋਲੋ ਬਾਹਰ।
ਬੋਲੋ ਫਿਰ ਨੰਬਰ।
ਵਿਖਾਉਣੀ ਮੈਂ ਫੇਰ।
ਹਾਂ,
ਖੋਲੋ ਖੋਲੋ, ਕੋਈ ਨਹੀਂ ਫੇਰ ਖੋਲੋ।
ਵਿਖਾਉਣ ਤੋਂ ਵੀਰ ਨੂੰ।
ਜੱਸੇ ਨੇ ਹਜੇ ਲੱਖੇ ਨੇ।
ਬੜੇ ਚਾਵਾਂ ਨਾਲ ਲਈ ਵੱਡੀ ਮੈਂ
ਹਾਂ, ਚਾਰ ਬਾਈ ਹੁੰਦੇ ਆ, ਰਕਮ ਲਾ ਕੇ ਲੈਣੀ
ਵੱਡੀ ਮੈਂ ਲਈ।
ਨਹੀਂ ਆ।
ਬੋਲੇ ਕਿ ਨਹੀਂ? ਆ ਵੇਖੋ ਨਾ, ਇਹੋ ਜਿਹੇ ਮਈਆਂ ਵਾਰ ਵਾਰ ਖੋਲਦੇ ਆ। ਇਹ ਨਹੀਂ ਨਹੀਂ, ਆਈ ਨੂੰ ਟਾਈਮ ਕੀ ਲੱਗਣਾ?
ਕੋਈ ਟਾਈਮ ਹੁੰਦਾ ਲੱਗਾ Sandeep ਮੈਂ।
ਹਾਂ, ਵੇਖੋ ਮੈਂ
ਇਹਦਾ ਰੱਬ ਨੇ ਟਾਈਮ ਹੀ ਲਾਇਆ ਕਿ ਨਹੀਂ? ਬਸ ਆ ਸੂ ਬਣਾ ਨਾ ਜੇ ਹਨਾ ਜੱਸੇ ਲੱਖਿਆ।
ਸੂਪ ਬਣਾ ਮਹੀਨਾ ਜੀ। ਹਾਂਜੀ, ਸੂਪ ਹੋ ਗਿਆ ਜੀ।
ਚਲੋ
ਚਾਨੇ ਮਹਾ ਪੂਰੀ ਵਿਖਾ ਦੇ।
ਆ ਜਾ, ਆ ਜਾ, ਕੋਈ ਨਹੀਂ, ਆ ਜਾ ਇੱਥੇ ਆ ਜਾ, ਆ ਜਾ, ਕੋਈ ਨਹੀਂ, ਨੰਬਰ ਵੀ ਇੱਥੇ ਬੁਲਾ ਦਿੰਦੇ ਆ, ਆ ਜਾ।
ਇਧਰ ਮਾੜੀ ਬਾਹਰ ਲਿਆਓ, ਅੰਬਾਂ ਦੀ ਛਾਵੇਂ ਆ ਜਾਓ।
ਚਲ ਲਓ ਜੀ, ਹੁਣ ਵੇਖ ਲਓ ਕਰੇ, ਚੈੱਕ ਚੁੱਕ ਕਰ ਲਓ ਕਰਾਂ ਦੀ ਤੇ ਬਸ ਠੀਕ ਆ।
ਹਾਂ, ਵੇਖੋ ਮੈਂ
ਲੈ ਫਿਰ ਬੋਲਦੇ ਨੰਬਰ ਫਿਰ ਹੁਣ।
ਨੰਬਰ Sandeep ਹੈਗਾ ਜੋ 98146 ਤੇ 24311 98150 97203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ ਤੇ ਫਤਿਹਗੜ੍ਹ ਚੂੜੀਆਂ ਨੂੰ ਹੈਗਾ ਜੋ 3 ਕਿਲੋਮੀਟਰ ਤੇ ਮਜੀਠਾ 8 ਕਿਲੋਮੀਟਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।